ਨੂੰ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ।
ਤੀਆਂ ਨੂੰ ਲਵਾਉਣ ਵਾਲਿਆ, ਤੇਰਾ ਹੋਵੇ ਸੁਰਗਾਂ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਸੁਰਗਾਂ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ।
ਬੋਲੀਆਂ ਪਾਵੇ, ਤੀਆਂ ਵਿੱਚ ਆਉਣ ਵਾਲੀਏ, ਤੇਰੀ ਸਾਦਗੀ ਬੋਲੀਆਂ
ਪਾਵੇ, ਤੀਆਂ ਵਿੱਚ ਆਉਣ ਵਾਲੀਏ, ਤੇਰੀ ਸਾਦਗੀ ਬੋਲੀਆਂ ਪਾਵੇ, ਤੀਆਂ ਵਿੱਚ ਆਉਣ ਵਾਲੀਏ।
ਮੇਰੀ ਭੈਣ ਬੜੀ ਸੁਨੱਖੀ, MLA ਨੂੰ ਵਿਆਹਾਂ ਵੀ ਭੈਣ ਮੇਰੀ ਬੜੀ ਸੁਨੱਖੀ।
ਬੱਲੇ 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 ਬੱਲੇ।
ਭੈਣ ਮੇਰੀ ਬੜੀ ਸੁਨੱਖੀ, MLA ਨੂੰ ਵਿਆਹਾਂ ਬਈ ਸੋਹਣੇ ਸੋਹਣੇ ਸੂਟ ਦੇ ਕੇ।
ਬੱਲੇ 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 ਬੱਲੇ।
ਛੱਜ ਗਹਿਣਿਆਂ ਦਾ ਪਾਵਾਂ ਦਿਓਰ ਹਰਾਮੀ ਦੇ।
ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ, ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ, ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ, ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
Punjab Cultural and Welfare Society ਵੱਲੋਂ ਅੱਜ ਪਹਿਲਾ ਤੀਆਂ ਦਾ ਤਿਉਹਾਰ ਮੋਹਾਲੀ ਵਿਖੇ ਬੜੇ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਮੁੱਖ ਮਹਿਮਾਨ ਵਜੋਂ MLA Mohali Kulwant Singh ji ਦੀ ਧਰਮ ਪਤਨੀ ਖਾਸ ਤੌਰ ਤੇ ਪਹੁੰਚੀ ਅਤੇ ਹੋਰ MC ਸਾਹਿਬਾਨ
ਫੁਲਕਾਰੀ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜੀ।
ਇਸ ਮੌਕੇ ਪਹੁੰਚੇ
ਜ਼ੋਰਦਾਰ ਨਹੀਂ, ਆਰਾਮ ਨਾਲ।
ਚਰਨਜੀਤ ਕੌਰ।
ਨੁਮਾਇੰਦਿਆਂ ਨੇ ਪੰਜਾਬ ਕਲਚਰਲ ਅਤੇ
ਚਰਨ ਸਤਿੰਦਰ ਸੱਤੀ ਜੀ।
ਮੈਂਬਰਾਂ ਵੱਲੋਂ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਕੁੰਬੜਾ ਜੀ, MC ਸਾਹਿਬ। ਸਾਰੇ ਭੈਣ ਜੀ, ਭੈਣ ਪਰਮਜੀਤ ਕੌਰ ਲਾਂਡਰਾ ਜੀ, ਜਿਹੜੇ ਸਰਬ ਸਾਂਝੇ ਨੇ SGPC member.
ਬੋਲੀਆਂ ਪਾ ਕੇ
ਹਾਂਜੀ।
ਤੀਆਂ ਨੂੰ ਲਵਾਉਣ ਵਾਲਿਆ, ਤੇਰਾ ਹੋਵੇ ਵੇ ਸੁਰਗ ਵਿੱਚ ਵਾਸਾ।
ਤੀਆਂ ਨੂੰ ਲਵਾਉਣ ਵਾਲਿਆ, ਤੇਰਾ ਹੋਵੇ ਸੁਰਗਾਂ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ, ਤੇਰਾ ਹੋਵੇ ਸੁਰਗਾਂ ਵਿੱਚ ਵਾਸਾ। ਤੀਆਂ ਵੇ ਲਵਾਉਣ ਵਾਲਿਆ।
ਬੋਲੀਆਂ ਪਾਵੇ, ਤੀਆਂ ਵਿੱਚ ਆਉਣ ਵਾਲੀਏ, ਤੇਰੀ ਸਾਦਗੀ ਬੋਲੀਆਂ
ਪਾਵੇ, ਤੀਆਂ ਵਿੱਚ ਆਉਣ ਵਾਲੀਏ, ਤੇਰੀ ਸਾਦਗੀ ਬੋਲੀਆਂ ਪਾਵੇ, ਤੀਆਂ ਵਿੱਚ ਆਉਣ ਵਾਲੀਏ।
ਮੇਰੀ ਭੈਣ ਬੜੀ ਸੁਨੱਖੀ, ਐਮਐਲਏ ਨੂੰ ਵਿਆਹਾਂ ਵੀ ਭੈਣ ਮੇਰੀ ਬੜੀ ਸੁਨੱਖੀ।
ਬੱਲੇ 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 ਬੱਲੇ।
ਭੈਣ ਮੇਰੀ ਬੜੀ ਸੁਨੱਖੀ, ਐਮਐਲਏ ਨੂੰ ਵਿਆਹਾਂ ਬਈ ਸੋਹਣੇ ਸੋਹਣੇ ਸੂਟ ਦੇ ਕੇ।
ਬੱਲੇ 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 ਬੱਲੇ।
ਛੱਤ ਗਹਿਣਿਆਂ ਦਾ ਪਾਵਾਂ ਦਿਓਰ ਹਰਾਮੀ ਦੇ।
ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ, ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ, ਤਤਾ ਖੁਰਚਣਾ ਲਾਵਾਂ ਦਿਓਰ ਹਰਾਮੀ ਦੇ, ਖੁਰਚਣਾ ਲਾਵਾਂ ਦਿਓਰ ਹਰਾਮੀ ਦੇ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ।
ਹੋ ਪਿਛਲੀ ਵਾਰ
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗੀ, ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਇਹ ਪ੍ਰੋਗਰਾਮ ਬੜਾ ਵਧੀਆ ਹੈ, ਸ਼ਹਿਰਾਂ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਅਸੀਂ ਆਪਣੇ ਪੰਜਾਬੀ ਕਲਚਰ ਨਾਲ ਜੁੜੇ ਹੋਏ ਹਾਂ। ਇਹ ਪਿੰਡਾਂ ਵਿੱਚ ਅਲੋਪ ਹੁੰਦਾ ਜਾ ਰਿਹਾ ਹੈ।
ਮੈਮ, ਜਿੱਦਾਂ ਤੁਸੀਂ ਕਹਿ ਰਹੇ ਹੋ ਬਹੁਤ ਜ਼ਿਆਦਾ ਬਦਲਾਅ ਆ ਗਿਆ ਹੈ, ਸੈਲੀਬ੍ਰੇਸ਼ਨ ਹੋਰ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਕੱਪੜੇ ਦੀ, ਤੁਸੀਂ ਹੋਰ ਪਹਿਰਾਵੇ ਦੀ ਗੱਲਬਾਤ ਕੀਤੀ, ਕਿਉਂ ਕਲਚਰ ਇਸ ਤਰ੍ਹਾਂ ਇੰਨਾ ਜ਼ਿਆਦਾ ਕਿਉਂ ਮਾਡਰਨ ਕਿਉਂ ਹੋ ਰਿਹਾ?
ਕਿਉਂਕਿ ਮੀਡੀਆ ਕਰਕੇ ਹੋਇਆ ਸਾਰਾ ਕੁਝ। ਜਿਹੜਾ ਪੁਰਾਣਾ ਸਮਾਂ ਸੀ ਨਾ, ਪੁਰਾਣੇ ਲੋਕਾਂ ਦੇ ਵਿੱਚ ਅਨਪੜ੍ਹਤਾ ਬਹੁਤ ਸੀ, ਉਹਨਾਂ ਨੂੰ ਪਤਾ ਨਹੀਂ ਸੀ ਇਹਨਾਂ ਚੀਜ਼ਾਂ ਦਾ। ਉਹ ਸਿੰਪਲ ਲੋਕ ਤੇ ਸਾਦੇ ਲੋਕ ਸੀ। ਹੁਣ ਲੋਕ ਪੜ੍ਹ ਲਿਖ ਕੇ ਜ਼ਿਆਦਾ ਪੜ੍ਹਨ ਦੇ ਨਾਲ ਇਹ ਸਾਰਾ ਕੁਝ ਚੇਂਜ ਹੋ ਗਿਆ।
ਜਿਹੜੀ ਪੰਜਾਬੀ ਕਲਚਰਲ ਵੈਲਫੇਅਰ ਸੁਸਾਇਟੀ ਇਹ ਪ੍ਰੋਗਰਾਮ ਕਰਵਾ ਰਹੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਪ੍ਰਬੰਧਕਾਂ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਬੰਧਕਾਂ ਨੇ ਬੜਾ ਵਧੀਆ ਪ੍ਰਬੰਧ ਕੀਤਾ ਹੋਇਆ ਸੀਗਾ। ਬੜੇ ਚਿਰ ਤੋਂ ਪੁਰਾਣੀ ਸੁਸਾਇਟੀ ਚੱਲਦੀ ਆ ਰਹੀ ਹੈ। ਇਹਨਾਂ ਨੂੰ ਵੀ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਇੱਕ ਹੀ ਗੱਲ ਕਹੂੰਗੀ, ਜਿੱਥੇ ਧੀਆਂ ਉੱਥੇ ਤੀਆਂ। ਤੀਆਂ ਜ਼ਰੂਰ ਮਨਾਉਣੀਆਂ ਚਾਹੀਦੀਆਂ, ਭਾਵੇਂ ਪਿੰਡਾਂ ਵਿੱਚ। ਵੈਸੇ ਪਿੰਡਾਂ ਵਿੱਚ ਤੀਆਂ ਅਲੋਪ ਹੋ ਗਈਆਂ ਨੇ, ਪਰ ਪਹਿਲਾਂ ਤਾਂ ਬਹੁਤ ਇਹ ਘਟਿਆ ਹੈ ਤੀਆਂ ਦਾ ਪ੍ਰੋਗਰਾਮ, ਪਰ ਤੀਆਂ ਜ਼ਰੂਰ ਮਨਾਉਣੀਆਂ ਚਾਹੀਦੀਆਂ। ਜਿੱਥੇ ਧੀਆਂ ਉੱਥੇ ਤੀਆਂ।
ਸੈਲੀਬ੍ਰੇਸ਼ਨ ਕਿਸ ਤਰ੍ਹਾਂ ਚੱਲ ਰਹੀ ਹੈ?
ਸੈਲੀਬ੍ਰੇਸ਼ਨ ਬਹੁਤ ਵਧੀਆ ਸੀਗਾ, ਬਹੁਤ ਵਧੀਆ ਕੀਤਾ, ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ, ਬਹੁਤ ਵਧੀਆ ਸੀ।
ਇਹ ਅਕਸਰ ਦੇਖਿਆ ਜਾਂਦਾ ਤੀਜ ਦੇ ਮੌਕੇ ਤੇ ਜਿਹੜੀਆਂ ਬੋਲੀਆਂ ਹੁੰਦੀਆਂ, ਉਹ ਡੀਜੇ ਤੇ ਜ਼ਿਆਦਾ ਡਾਂਸ ਕੀਤਾ ਜਾਂਦਾ, ਪਰ ਇੱਥੇ ਵਾਕਈ ਕਲਚਰ ਨੂੰ ਮਤਲਬ ਪੰਜਾਬ ਕਲਚਰ
ਪੰਜਾਬੀ ਕਲਚਰ ਦੇ ਵਿੱਚ ਹਮੇਸ਼ਾ ਮਤਲਬ ਬੋਲੀਆਂ ਤੇ ਉਹ ਦੇਣਾ ਚਾਹੀਦਾ।
ਜਿਹੜੀਆਂ ਹੈਗੀਆਂ ਪੰਜਾਬੀ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਹੈ, ਬਹੁਤ ਪੁਰਾਤਨ ਇਹ ਤਿਉਹਾਰ ਹੈ। ਤੇ ਮੈਂ ਧੰਨਵਾਦ ਕਰਾਂਗੀ ਪੰਜਾਬੀ ਕਲਚਰਲ ਤੇ ਵੈਲਫੇਅਰ ਸੁਸਾਇਟੀ ਮੋਹਾਲੀ ਵੱਲੋਂ। ਬੜੀ ਪੁਰਾਣੀ ਸੁਸਾਇਟੀ ਹੈ ਤੇ ਸੱਭਿਆਚਾਰ ਨੂੰ ਉਸ ਵਕਤ ਵੀ ਇਹਨਾਂ ਨੇ ਜਿਉਂਦਾ ਰੱਖਿਆ ਜਦੋਂ ਪੰਜਾਬ ਦੇ ਹਾਲਾਤ ਠੀਕ ਨਹੀਂ ਸੀ, ਜਦੋਂ ਪੰਜਾਬ 'ਚ ਕੋਈ ਸ਼ਾਮ ਦੇ ਵੇਲੇ ਬਾਹਰ ਨਿਕਲਣ ਤੋਂ ਵੀ ਡਰਦਾ ਸੀ, ਉਦੋਂ ਵੀ ਇਹਨਾਂ ਮੇਰੇ ਬਹਾਦਰ ਵੀਰਾਂ ਨੇ ਇਸ ਸੁਸਾਇਟੀ ਦੇ ਜ਼ਰੀਏ ਬਹੁਤ ਵੱਡੀ ਸੇਵਾ ਜਿਹੜੀ ਸੱਭਿਆਚਾਰ ਦੀ ਕੀਤੀ ਸੀ ਤੇ ਅਸ਼ਾਂਤੀ ਫੈਲਾਉਣ ਵਾਲਿਆਂ ਨੂੰ ਲਲਕਾਰਿਆ ਸੀ। ਤੇ ਅੱਜ ਆਪਣੀਆਂ ਭੈਣਾਂ ਦੇ ਵਾਸਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਾਂਗੀ ਪ੍ਰਧਾਨ ਸਾਹਿਬ ਸਰਦਾਰ ਅਕਵਿੰਦਰ ਸਿੰਘ ਗੋਸਲ ਸਾਹਿਬ, ਮੇਰਾ ਛੋਟਾ ਵੀਰ ਜੱਗੀ ਢੋਲਪੁਰ ਤੋਂ ਤੇ ਅਸ਼ਵਨੀ ਸੰਭਾਲਕੀ ਜੀ, ਹਰੀਮੋਹਨ ਸੰਭਾਲਕੀ ਤੇ ਸਾਰੀ ਸਮੁੱਚੀ ਟੀਮ, ਕਿਉਂਕਿ ਬੀਬੀਆਂ ਦੇ ਆਪਣੇ ਚਾਅ ਹੁੰਦੇ ਨੇ, ਆਪਣੇ ਦਿਲ ਦੇ ਵਲਵਲੇ ਹੁੰਦੇ ਨੇ, ਪਰ ਕਈ ਵਾਰ ਕਿਸੇ ਵੱਡੇ ਪ੍ਰੋਗਰਾਮ ਨੂੰ ਪ੍ਰਬੰਧਨ, ਉਹਦਾ ਪ੍ਰਬੰਧਨ ਕਈ ਵਾਰ ਔਖਾ ਹੋ ਜਾਂਦਾ ਹੈ, ਜਿਹੜਾ ਕਿ ਵੀਰਾਂ ਦੀ ਸਹਾਇਤਾ ਤੋਂ ਬਿਨਾਂ ਨਹੀਂ ਹੋ ਸਕਦਾ। ਅਸੀਂ ਜਿੰਨਾ ਮਰਜ਼ੀ ਕਹੀ ਜਾਈਏ, ਮਹਿਲਾ ਸਸ਼ਕਤੀਕਰਨ ਦੀ ਗੱਲ ਹੈ, ਪਰ ਸਾਡੇ ਵੀਰਾਂ ਦੇ ਸਹਿਯੋਗ ਤੋਂ ਬਿਨਾਂ ਉਹ ਨੇਪਰੇ ਨਹੀਂ ਚੜ੍ਹਦੀ। ਸੋ ਮੈਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਸਾਡੀਆਂ ਬੀਬੀਆਂ ਭੈਣਾਂ ਨੂੰ ਇੱਕ ਥਾਂ ਇਕੱਠਾ ਕੀਤਾ ਹੈ ਤੇ ਆਪਣੇ ਮਨ ਦੇ ਵਲਵਲੇ ਨੇ ਜਿਹੜੇ ਆਪਸ 'ਚ ਸਾਂਝੇ ਕਰਨ ਦਾ ਮੌਕਾ ਮਿਲਿਆ ਤੇ ਸਾਰੀਆਂ ਬੀਬੀਆਂ ਸਾਡੀਆਂ ਬਹੁਤ ਸੱਜ ਧੱਜ ਕੇ ਆਈਆਂ ਨੇ ਤੇ ਆਪਣੇ ਸੱਭਿਆਚਾਰ ਨੂੰ ਜਿਉਂਦਾ ਰੱਖਣ ਦਾ ਇੱਕ ਉਪਰਾਲਾ ਹੈ। ਸੋ ਮੈਂ ਚਾਹੁੰਦੀ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਨੇ ਜਿਹੜੇ ਪੰਜਾਬ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ ਨੇ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜਨ ਦਾ ਇੱਕ ਬਹੁਤ ਵਧੀਆ ਜ਼ਰੀਆ ਹੈ। ਸੋ ਪ੍ਰਬੰਧਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਬਿਲਕੁਲ, ਦੇਖਿਆ ਜਾਂਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਮਾਡਰਨ, ਜਦੋਂ ਤੀਜ ਫੈਸਟੀਵਲ ਹੈ, ਅੱਜ ਕੱਲ੍ਹ ਜਿਹੜਾ ਕਲਚਰ ਬਦਲ ਰਿਹਾ ਤੇ ਲੋਕ ਸੈਲੀਬ੍ਰੇਟ ਕਰਦੇ, ਤੇ ਡੀਜੇ ਤੇ ਗੀਤ ਤੇ ਹੀ ਮਤਲਬ ਡਾਂਸ ਕਰੀ ਜਾਂਦੇ, ਉਹਦੇ 'ਚ ਪਤਾ ਹੀ ਲੱਗਦਾ ਵੀ ਕਲਚਰ ਹੈ ਜਾਂ ਵੈਸਟਰਨ Song ਤੇ ਡਾਂਸ ਕਰ ਰਹੇ ਨੇ। ਪਰ ਉਹ ਬੜਾ ਡਿਫਰੈਂਸ ਹੈ, ਬੋਲੀਆਂ ਪੈ ਰਹੀਆਂ, ਨੈਚੁਰਲ ਉਹ ਚੀਜ਼ ਜਿਹੜਾ ਨਹੀਂ ਪਤਾ ਹੁੰਦਾ ਕਿ ਨਵੀਂ ਪੀੜ੍ਹੀ ਨੂੰ, ਉਹ ਚੀਜ਼ ਵੀ ਕੀਤਾ।
ਦੇਖੋ, ਕੁਦਰਤੀ ਤੌਰ ਤੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਨਾ, ਉਹਨਾਂ ਦੇ ਜ਼ਰੀਏ ਹੀ ਆਪਾਂ ਆਪਣੇ ਸੱਭਿਆਚਾਰ ਦੇ ਨਾਲ ਜੁੜ ਸਕਦੇ ਹਾਂ। ਨਹੀਂ ਤਾਂ ਤੁਹਾਡੀ ਗੱਲ ਠੀਕ ਹੈ, ਆਉਣ ਵਾਲੀ ਜਿਹੜੀ ਮੌਜੂਦਾ ਪੀੜ੍ਹੀ ਹੈ, ਉਹ ਡੀਜੇ ਨੂੰ ਸੁਣ ਸੁਣ ਕੇ, ਡੀਜੇ ਦੇ ਗਾਣਿਆਂ ਤੇ, ਫੂਹੜ ਕਿਸਮ ਦੇ ਗਾਣਿਆਂ ਤੇ ਨੱਚ ਨੱਚ ਕੇ ਵੱਡੇ ਹੋਏ ਨੇ, ਉਹਨਾਂ ਨੂੰ ਪਤਾ ਨਹੀਂ। ਪਰ ਇੱਥੇ ਆ ਕੇ ਸਿਰਫ ਮੈਂ ਸੱਭਿਆਚਾਰ ਦੀ ਸਿਰਫ ਬੋਲੀਆਂ ਦੀ ਜਾਂ ਗਾਣਿਆਂ ਦੀ ਗੱਲ ਨਾ ਕਰੀਏ, ਇੱਕ ਬਹੁਤ ਵਧੀਆ ਤਰੀਕੇ ਨਾਲ ਇੱਕ ਇਹਨਾਂ ਨੇ ਪ੍ਰਦਰਸ਼ਨੀ ਵੀ ਲਾਈ ਹੋਈ ਹੈ। ਉਹਦੇ 'ਚ ਚਰਖਾ ਹੈ, ਉਹਦੇ 'ਚ ਚੱਕੀ ਪਈ ਹੈ, ਉਹਦੇ 'ਚ ਪੁਰਾਣਾ ਖੂਹ ਹੈ, ਛੱਜ ਹੈ ਤੇ ਮਧਾਣੀਆਂ, ਮਤਲਬ ਇਹ ਚੀਜ਼ਾਂ ਵੀ ਦੱਸਣ ਦੀ ਲੋੜ ਹੈ, ਕਿਉਂਕਿ ਮੈਂ ਹੁਣ ਵੈਸੇ ਕਈ ਮੇਲਿਆਂ 'ਚ ਮੈਂ ਖਾਸ ਤੌਰ ਤੇ ਮੈਂ ਦੇਖ ਰਹੀ ਸੀ ਕਿ ਮੇਲਿਆਂ 'ਚ, ਇਹਨਾਂ ਮੇਲਿਆਂ 'ਚ ਆਮ ਤੌਰ ਤੇ ਚਰਖਾ ਰੱਖ ਦਿੱਤਾ ਜਾਂਦਾ ਹੈ, ਪਰ ਚਰਖੇ ਦੀ ਨਾ ਮਾਲ ਹੋਵੇ, ਨਾ ਕੱਪੜਾ ਹੋਵੇ ਤੇ ਨਾ ਚਰਮਕ ਹੋਵੇ। ਉਹਨਾਂ ਬਾਰੇ ਵੀ ਦੱਸਣਾ ਜ਼ਰੂਰੀ ਹੈ ਕਿ ਕਿਸੇ ਵੀ ਕਲਚਰ, ਹੁਣ ਆਮ ਇੱਕ ਗੀਤ ਹੈ ਵੀ
ਉਹ ਲੰਬੀ ਬਾਂਹ ਕਰਕੇ ਚਰਖੇ ਤੇ ਤੰਦ ਪਾਉਂਦੀ ਹੈ, ਠੀਕ ਹੈ ਜੀ, ਤੱਕੜੇ ਤੇ ਤੰਦ ਪਾਉਂਦੀ ਹੈ। ਤੱਕੜਾ ਵੀ ਨਹੀਂ ਪਤਾ ਤੇ ਤੰਦ ਵੀ ਨਹੀਂ ਪਤਾ। ਉਹ ਇਹਨਾਂ ਪ੍ਰੋਗਰਾਮਾਂ ਦੇ ਜ਼ਰੀਏ ਅਸੀਂ ਆਪਣੇ ਬੱਚਿਆਂ ਨੂੰ ਦੱਸਣਾ। ਬੱਚਿਆਂ ਦਾ ਕੋਈ ਕਸੂਰ ਨਹੀਂ। ਜੇ ਅਸੀਂ ਉਹਨਾਂ ਨੂੰ ਕਹੀਏ ਨਾ ਕਿ ਉਹਨਾਂ ਨੂੰ ਕਲਚਰ ਦਾ ਗਿਆਨ ਨਹੀਂ, ਅਸੀਂ ਦੇ ਹੀ ਨਹੀਂ ਰਹੇ। ਸੋਸ਼ਲ ਮੀਡੀਆ ਨੇ ਸਾਡੀ ਐਡੀ ਕੁ ਮੱਤ ਮਾਰਤੀ ਕਿ ਉਹ ਗਲਤ ਕਿਸਮ ਦੀ ਇਨਫੋਰਮੇਸ਼ਨ ਤਾਂ ਦੇ ਰਹੇ ਨੇ, ਵਧੀਆ ਵੀ ਦੇ ਰਹੇ ਨੇ, ਪਰ ਜ਼ਿਆਦਾਤਰ ਗਲਤ ਕਿਸਮ ਦੀ ਇਨਫੋਰਮੇਸ਼ਨ ਹੈ। ਇਹ ਜਿਹੜੇ ਲਾਈਵ ਪ੍ਰੋਗਰਾਮ ਚੱਲਦੇ ਨੇ ਨਾ, ਇਹਨਾਂ ਦੇ ਜ਼ਰੀਏ ਅਸੀਂ ਸੱਭਿਆਚਾਰ ਨਾਲ ਜੁੜ ਸਕਦੇ ਹਾਂ। ਸੋ ਇਹ ਜਿਹੜੀਆਂ ਸਭਾ ਸੁਸਾਇਟੀਆਂ ਨੇ, ਇਹਨਾਂ ਦਾ ਫਰਜ਼ ਬਣਦਾ ਕਿ ਉਹ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਰਹਿਣ, ਤਾਂ ਕਿ ਆਪਣੇ ਬੱਚਿਆਂ ਨੂੰ ਇਸ ਕਲਚਰ ਦੇ ਨਾਲ ਜੋੜ ਸਕੀਏ।
ਪੰਜਾਬੀ ਕਲਚਰਲ ਵੈਲਫੇਅਰ ਸੁਸਾਇਟੀ ਅੰਮ੍ਰਿਤਸਰ, ਮੈਂ ਪ੍ਰਧਾਨ ਗੁਰਬਖਸ਼ ਸਿੰਘ ਗੋਸਲ। ਅਸੀਂ ਤਕਰੀਬਨ ਕੋਈ 20-25 ਸਾਲਾਂ ਤੋਂ ਇਹ ਮੇਲੇ ਮਨਾਉਂਦੇ ਆ ਰਹੇ ਹਾਂ, ਲੇਕਿਨ ਕੁਝ ਕਾਰਨਾਂ ਕਰਕੇ 10-12 ਸਾਲ ਹੋ ਗਏ ਤੇ ਮੇਲੇ ਬੰਦ ਹੋ ਗਏ ਸੀਗੇ ਸਾਡੇ। ਲੇਕਿਨ ਇਸ ਕਰਕੇ ਹੁਣ ਦੁਬਾਰਾ ਅਸੀਂ ਸਾਰੇ ਮੈਂਬਰ ਇਕੱਠੇ ਹੋ ਕੇ ਤਾਂ ਨਵੇਂ ਸਿਰੇ ਸੁਰਜੀਤ ਕਰਕੇ ਸੁਸਾਇਟੀ ਨੂੰ ਹੁਣ ਮੇਲਾ ਪਹਿਲਾ ਸਾਡਾ ਇਸ ਸਾਲ ਦਾ ਹੈ 2025 ਦਾ। ਅੱਗੇ ਸਾਡੇ ਵਿਧਾਇਕ ਹਮੇਸ਼ਾ ਹੁੰਦੇ ਆਏ ਆ। ਹੁਣ ਸਾਲ ਕੋਸ਼ਿਸ਼ ਕਰਾਂਗੇ ਅਸੀਂ ਕਿ ਇਸ ਸਾਲ ਵਿਆਹ ਵੀ ਕਰੀਏ। ਇਸ ਸਾਲ ਨਾ ਕਰ ਸਕੇ ਤਾਂ ਅਗਲੇ ਸਾਲ ਦਾ ਪੂਰਾ ਕੈਲੰਡਰ ਬਣਾ ਕੇ ਵਿਆਹਾਂ ਦਾ, ਤੀਆਂ ਦੇ ਮੇਲੇ ਦਾ, ਸੱਭਿਆਚਾਰਕ ਪ੍ਰੋਗਰਾਮ ਦਾ, ਬਲੱਡ ਡੋਨੇਸ਼ਨ ਕੈਂਪ ਦਾ, ਇਹ ਸਾਰੇ ਦਾ ਤੁਹਾਨੂੰ ਦਿੱਤਾ ਜਾਵੇਗਾ। ਤੁਹਾਨੂੰ ਡੇਟਾਂ ਮਹੀਨੇ ਤੋਂ ਸੇਵਾ।
ਜਿਹੜੇ ਸੁਸਾਇਟੀ ਹੈ, ਇਸ ਤਰ੍ਹਾਂ ਦਾ ਪ੍ਰੋਗਰਾਮ ਤੁਸੀਂ ਕਰਿਆ, ਅੱਜ ਕਿਸ ਤਰ੍ਹਾਂ ਦੀ ਕੀ ਹੈ ਤੇ ਮੁੱਖ ਮਹਿਮਾਨ ਕੌਣ ਕੌਣ ਰਹੇ?
ਦੇਖੋ, ਅੱਜ ਜਿਹੜਾ ਤੀਆਂ ਦਾ ਮੇਲਾ ਸੀਗਾ ਸਾਡਾ ਲੇਡੀਜ਼ ਕਰਕੇ ਸੀਗਾ, ਇਸੇ ਕਰਕੇ ਅਸੀਂ ਪਿੱਛੇ ਸੀਗੇ। ਸਾਡੀ ਵਾਈਫ ਜਿਹੜੇ ਸੀਗੇ, ਪੁੱਤਰਾਂ ਵਾਈਫ, ਉਹ ਸਾਰੇ ਅੱਗੇ ਸੀਗੇ। ਸਾਡੇ ਅੱਜ ਦੇ ਮੈਡਮ ਜਸਵੰਤ ਕੌਰ, ਪਤਨੀ ਸਰਦਾਰ ਕੁਲਵੰਤ ਸਿੰਘ ਐਮਐਲਏ, ਉਹ ਮੁੱਖ ਮਹਿਮਾਨ ਸੀਗੇ। ਇਸੇ ਕਰਕੇ ਸਾਡੇ ਲਈ ਤਾਂ ਐਮਐਲਏ ਸਾਹਿਬ ਹੀ ਆ ਗਏ। ਹਾਲਾਂਕਿ ਅਸੀਂ ਉਹਨਾਂ ਨੂੰ ਵੀ ਹੱਥ ਕੀਤੇ, ਉਹਨਾਂ ਨੇ ਯਾਰ ਲੇਡੀਜ਼ ਦਾ ਮਾਮਲਾ, ਇਸ ਕਰਕੇ ਲੇਡੀਜ਼ ਨੂੰ ਬੁਲਾਓ।
ਪਾਰਕ ਦੇ ਵਿੱਚ ਰੋਜ਼ ਗਾਰਡਨ 'ਚ ਪ੍ਰੋਗਰਾਮ ਰੱਖਿਆ ਗਿਆ, ਓਪਨ 'ਚ ਰੱਖਣ ਦਾ ਕਾਰਨ ਕੀ ਹੈ?
ਓਪਨ 'ਚ ਰੱਖਣ ਦਾ ਕਾਰਨ ਇਹ ਕਿ ਨਹੀਂ ਤਾਂ ਉਹ ਪਹਿਲਾਂ ਦੇਖੇ ਆਪਾਂ ਕਿਸੇ ਨੇ ਟਿਕਟ ਲਾਤੀ 500 ਦੀ, ਕਿਸੇ 200 ਦੀ, ਕਿਸੇ 1000 ਦੀ, ਉਹ 'ਚ ਕੋਈ ਬੰਦਾ ਜਾਂਦਾ ਨਹੀਂ ਜਾਂਦਾ, ਨਹੀਂ ਹੋ ਸਾਡਾ ਤਾਂ ਇਹੀ ਹੁੰਦਾ, ਪਹਿਲਾਂ ਵੀ ਇਹੀ ਕਰਦੇ ਰਹੇ ਅਸੀਂ ਤਾਂ ਵੀ ਮਾਲਪੂੜੇ ਦਾ ਲੰਗਰ ਖੀਰ ਇਹ ਖੁੱਲ੍ਹਾ ਚੱਲਣਾ। ਇਹ ਦੇਖ ਰਹੇ ਹੋ ਡੋਲੇ ਲੱਗੇ ਆ, ਜਿੱਦਾਂ ਪ੍ਰੋਗਰਾਮ ਖਤਮ ਹੋਊਗਾ ਮਾਲਪੂੜੇ ਦਾ ਲੰਗਰ ਚੱਲੂਗਾ। ਜਿਹੜਾ ਮਰਜ਼ੀ ਆਵੇ, ਜਿਹੜਾ ਬੈਠ ਕੇ ਦੇਖ ਰਿਹਾ, ਫ੍ਰੀ ਹੈ, ਕਿਸੇ ਲਈ ਕੋਈ ਉਹ ਨਹੀਂ ਹੈ, ਐਂਟਰੀ ਨਹੀਂ ਹੈ, ਕੋਈ ਕੁਝ ਨਹੀਂ, ਸਾਡਾ ਫ੍ਰੀ ਹੁੰਦਾ ਸਾਰਾ।